ਤੁਹਾਡੀ ਇੱਕ ਪੋਸਟ ਪੜ੍ਹੀ, ਜਬ ਕੋਈ ਹਸੀਨਾ ਰੂਠ ਜਾਤੀ ਹੈ, ਤੇ ਲਾਈਨ ਮੈਂ ਲਿਖੀ ਹੋਈ ਪੜ੍ਹੀ ਸੀਗੀ, ਤੇ ਉਹ ਤੇ ਪਤੰਦਰ ਕਹਿੰਦੇ ਵੀ ਗੱਡੀ ਲੈ ਕੇ ਆਂਦਾ, ਰੇਲਵੇ ਸਟੇਸ਼ਨ ਤੇ ਵੜ ਗਿਆ।
ਹੂੰ
ਉਹ ਕੀ ਕਹਾਣੀ ਸੀ, ਮਾੜੀ ਸਾਂਝੀ ਕਰਦੇ ਦੋਸਤਾਂ ਦੇ ਨਾਲ। ਅੱਜ ਆਖਰੀ ਦਾ ਦਿਨ ਹੈ, ਫਿਰ ਆਪਾਂ ਆਪਾਂ ਵੀ ਫਿਰ ਛੁੱਟੀਆਂ ਤੋਂ ਬਾਅਦ ਮਿਲਾਂਗੇ।
ਨਹੀਂ, ਮੇਰੀ ਤੇ ਛੁੱਟੀ ਕੱਲ੍ਹ ਨੂੰ ਵੀ ਨਹੀਂ ਹੈ। ਚਲੋ, ਗੱਲ ਇਹ ਆ ਕਿ ਜਨਾਬ ਇਹ ਗਵਾਲੀਅਰ ਦਾ ਮਸਲਾ ਹੈ ਤੇ ਉਹ ਕੋਈ ਕੱਪੜੇ ਦਾ ਕਾਰੋਬਾਰੀ ਸੀਗਾ, ਪੈਗ ਸ਼ੈਗ ਦਾ ਸ਼ੌਕੀਨ ਸੀ।
ਹੂੰ। ਜੀ। ਹੂੰ।
ਤੇ ਹੁਣ ਬੀਬੀਆਂ ਦੀ ਆਦਤ ਹੁੰਦੀ ਆ ਕਿ ਪਤੀ ਨੂੰ ਟੋਕਦੀਆਂ ਨੇ ਉਹ।
ਜੀ।
ਔਰਤ ਦਾ ਕੰਮ ਵੀ ਇਹ ਆ, ਬੰਦ ਨਹੀਂ ਤਾਂ ਜੇ ਖੁੱਲ੍ਹ ਦੇ ਦੇਗੀ, ਉਹ ਟੋਕ ਕੇ ਰੱਖਦੀ ਵੀ ਅਗਾਂਹ ਨਾ ਲੰਘ ਜਾਵੇ ਮਰ ਜਾਣਾ, ਤੇ ਜੇ ਖੁੱਲ੍ਹ ਦੇ ਦੇਵੇ ਤੇ ਕੰਮ ਖਰਾਬ ਹੋ ਜਾਂਦਾ।
ਬਿਲਕੁਲ ਸਹੀ ਜੀ, ਬਿਲਕੁਲ ਬਿਲਕੁਲ। ਹੂੰ।
ਸਰ, ਇਹ ਬਹੁਤ ਜ਼ਰੂਰੀ ਵੀ ਆ। ਤੁਸੀਂ ਸਰ ਕਦੇ ਰੇਲ ਗੱਡੀ ਜਾਂਦੀ ਦੇਖੀ ਹੋਏਗੀ।
ਹੂੰ।
ਰੇਲ ਗੱਡੀ ਜਿਹੜੀ ਹੁੰਦੀ ਹੈ, ਉਹ ਜਿਹੜੀ ਜਾਂਦੀ ਹੈ, ਉਹਦਾ ਗਾਡਰ ਦੇਖਿਆ ਕਿੱਡਾ ਕੁ ਹੁੰਦਾ?
ਜੀ।
ਐਡਾ ਕੁ ਹੁੰਦਾ ਨਾ।
ਹੂੰ।
ਤਾਂ ਉਹ ਗਾਡਰ ਤੋਂ ਮੰਨ ਲਓ ਇੱਧਰ ਨੂੰ ਇੰਨੀ ਕੁ ਇੰਨੀ ਕੁ ਗਾਡਰ ਤੋਂ ਐਂ ਹੋ ਜਾ, ਫੇਰ ਕੀ ਹੋ?
ਹੂੰ ਹੂੰ ਬਹੁਤ ਵੱਡੇ ਨੁਕਸਾਨ ਹੁੰਦੇ ਆ।
ਬਸ ਐਂ ਹੀ ਸਮਝ ਲਓ ਕਿ ਉਹ ਰੇਲ ਗੱਡੀ ਦਾ ਡਿਸਪਲਿਨ ਉਹ ਆ, ਉਹ ਜਿਹੜਾ ਇੰਨਾ ਕੁ ਗਾਡਰ, ਜੇ ਇੰਨਾ ਕੁ ਹੋਇਆ ਤਾਂ ਬਸ ਗਿਆ ਕੰਮ।
ਹੂੰ। ਜੀ। ਬਿਲਕੁਲ। ਹਾਂ ਜੀ।
ਤੋ ਇਸੇ ਤਰ੍ਹਾਂ ਇਹ ਆ ਕਿ ਕਬੀਲਦਾਰੀ ਦੇ ਵਿੱਚ ਔਰਤ ਦੀ ਜਿਹੜੀ ਘੂਰੀ ਆ, ਲੜਾਈ ਆ ਜਾਂ ਟੋਕ ਟੋਕ ਆ, ਉਹ ਆਪਣਾ ਆਹੀ ਕੁਛ ਸਮਝ ਲਓ।
ਹੂੰ। ਜੀ ਜੀ ਜੀ।
ਇਸ ਕਰਕੇ ਥੋੜ੍ਹਾ ਫਰਾਕ ਦਿਲੀ ਨਾਲ ਲਿਆ ਕਰੋ, ਹੈ ਨਾ।
ਹੂੰ, ਹਾਂ, ਲੈਣਾ ਚਾਹੀਦਾ ਬਿਲਕੁਲ।
ਤੇ ਦੂਜੀ ਗੱਲ ਜਿਹੜੀ ਹੈ ਉਹ ਇਹ ਆ ਕਿ ਇਸ ਮਾਮਲੇ 'ਚ ਉਹ ਜਿਵੇਂ ਉਹ ਗਾਣਾ ਨਹੀਂ, ਯਾਰਾਂ ਬਿਨਾਂ ਸਾਡਾ ਸਰਦਾ ਨਹੀਂ, ਸਰਦਾ ਨਹੀਂ ਬਿੱਲੋ, ਹੈ ਨਾ।
ਹੂੰ।
ਇਹ ਕਹਿੰਦੇ ਪੈਗ ਬਿਨਾਂ ਸਰਦਾ ਨਹੀਂ, ਸੋਹਣੀਏ ਨਹੀਂ ਸਰਦਾ ਨਹੀਂ।
ਜੀ।
ਤੇ ਉਹ ਕਿਤੇ ਫੇਰ ਲਾ ਕੇ ਆਇਆ ਸੀ ਬੁੱਧਵਾਰ, ਤੇ ਉਹਨੇ ਲੜਾਈ ਝਗੜਾ ਕੀਤਾ। ਉਹਨੇ ਆਖਿਆ ਫਿਰ ਨਹੀਂ ਹਟਦਾ ਤੇ ਚੱਲ ਮੈਂ ਚੱਲੀ ਹਾਂ।
ਹੂੰ।
ਉਹਨੇ ਪਾਏ ਲਿਫਾਫੇ 'ਚ ਲੀੜੇ, ਉਹਨੇ ਆਖਿਆ ਚੰਗਾ ਟਾਟਾ, ਚੱਲਦੀ ਹਾਂ।
ਹੂੰ।
ਉਹ ਗਾਣਾ ਵੀ ਨਾ, ਗੁੱਸਾ ਕਰ ਲਿਆ ਵੱਖੀ ਵਿੱਚ ਵੱਜੇ ਹੋਰੇ ਦਾ, ਬੰਦ ਪਿਆ ਦਰਵਾਜ਼ਾ ਜੋ ਫਾਟਕ ਕੋਟ ਕਪੂਰੇ ਦਾ ਹੈ।
ਕੋਟਕਪੂਰੇ ਦਾ ਜੀ।
ਉਹ ਉਹਨੂੰ ਪਤਾ ਲੱਗ ਗਿਆ ਵੀ ਇਹ ਤਾਂ ਮੇਰਾ ਫਾਟਕ ਬੰਦ ਹੋ ਜਾਣਾ, ਇਹ ਤਾਂ ਗਈ ਤਾਂ ਸੱਚੀ ਹੋ ਗਈ।
ਹੂੰ। ਜੀ।
ਉਹਨੂੰ ਬਾਅਦ ਚ ਕਿਤੇ ਚੇਤਾ ਆਇਆ ਵੀ ਉਹ ਤਾਂ ਰੇਲ ਚੜ੍ਹਨ ਨੂੰ ਚਲੇ ਗਈ ਆ। ਤੇ ਬਈ ਉਹਨੇ ਫਿਰ ਗੱਡੀ ਮਗਰ ਫੈਂਟਤੀ, ਟੋਇਟਾ ਦੀ ਗੱਡੀ ਸੀ ਸ਼ਾਇਦ ਗਲਾਂਜ਼ਾ, ਉਹਦਾ ਨੰਬਰ ਨੰਬਰ ਵੀ ਹੈ ਨਹੀਂ ਸੀ।
ਜੀ ਜੀ।
ਉਹ ਕਿਤੇ ਉਹਨੂੰ ਮਤਲਬ ਕਿ ਗਿਆ ਗਿਆ ਤੇ ਉਹਨੂੰ ਕਿਤੇ ਉਹ ਚੜ੍ਹਾਈ ਜਿਹੀ ਮਿਲ ਗਈ ਥੋੜ੍ਹੀ ਜਿਹੀ, ਉਹਨੇ ਉੱਧਰ ਦੀ ਵਾੜ ਕੇ ਪਲੇਟਫਾਰਮ, ਉਹ ਲੋਕਾਂ ਨੇ ਜਦੋਂ ਵੇਖਿਆ ਪਲੇਟਫਾਰਮ ਤੇ, ਤੁਹਾਨੂੰ ਪਤਾ ਵੀ ਰੇ ਕਾਰ ਆ ਰਹੀ ਹੈ,
ਹੂੰ। ਗੱਡੀ ਜੀ ਜੀ। ਹੂੰ।
ਵੀ ਪਹਿਲਾਂ ਤਾਂ ਦੂਰੋਂ ਲੱਗਿਆ ਵੀ ਕਿਤੇ ਰੇਲ ਰੇਲ ਹੀ ਪਲੇਟਫਾਰਮ ਤੇ ਚੜ੍ਹ ਗਈ ਆ।
ਓ ਜੀ।
ਉਹ ਇੱਧਰ ਉੱਧਰ ਹੋ ਕੇ ਫਿਰ ਦਬਾ ਦਬ ਉੱਥੇ ਪੁਲਿਸ ਵਾਲੇ ਸੀਗੇ ਜਿਹੜੇ, ਉਹਨਾਂ ਨੇ ਕਾਬੂ ਕੀਤਾ।
ਹੂੰ।
ਤੇ ਵੇਖਿਆ ਵੀ ਦਾਰੂ ਪੀਤੀ ਆ, ਤੇ ਉਹ ਕਹੇ ਕਿ ਨਹੀਂ, ਉਹ ਤਾਂ ਬੰਗਾਰੇ ਕਹਿੰਦਾ ਕਿ ਹੁਣ ਤੇਰੇ ਪੇਕਿਆਂ ਨੂੰ ਰੇਲ ਨਾਲ ਕਾਰ ਸ਼ੂਕਦੀ ਜਾਊ, ਨਹੀਂ ਹੁਣ ਤੇਰੇ ਪੇਕਿਆਂ ਨੂੰ, ਮਤਲਬ ਕਿ ਉਹ ਕਹਿੰਦਾ ਮੈਂ ਸਿੱਧੀ ਰੇਲ ਦੇ ਨਾਲ ਹੀ ਲਿਜਾਣੀ ਹੈ, ਮੈਂ ਆਪਦੀ ਤੀਵੀਂ ਨੂੰ ਲਾਹ ਕੇ ਰਹਿਣਾ।
ਹੂੰ। ਜੀ ਜੀ। ਹੂੰ।
ਉਹ ਲੋਕਾਂ ਨੇ ਸਮਝਾਇਆ ਬੁਝਾਇਆ ਤੇ ਫਿਰ ਉਹਨੂੰ ਹੁਣ ਲੈ ਗਏ ਨੇ, ਦੱਸਦੇ ਆ ਕਿ ਹਵਾਲਾਤ ਦੇ ਵਿੱਚ।
ਜੀ। ਹੂੰ।
ਹੁਣ ਬਈ ਤੁਹਾਨੂੰ ਪਤਾ ਹੀ ਆ, ਭੁਗਤਣੀ ਪਵੇਗੀ।
ਆਹੋ।
ਇੱਦਾਂ ਦੇ ਲੋਕ ਹੈਗੇ ਨੇ, ਕਈ ਵਾਰ ਨਸ਼ੇ ਦੇ ਵਿੱਚ ਜਾਂ ਜਜ਼ਬਾਤੀ ਹੋ ਕੇ ਕਦਮ ਚੁੱਕ ਲੈਂਦੇ ਨੇ।
ਹੂੰ।
ਇੱਕ ਵਾਰੀ ਇੱਕ ਨੇ ਆਪਦੀ ਮਸ਼ੂਕਾ ਨੂੰ ਰੋਕਣ ਵਾਸਤੇ ਉੱਥੇ ਅਥਾਰਟੀ ਨੂੰ ਫੋਨ ਹੀ ਕਰ ਦਿੱਤਾ ਸੀਗਾ ਕਿ ਇਸ ਜਹਾਜ਼ ਦੇ ਵਿੱਚ ਸਮਾਨ ਬੜਾ ਗਲਤ ਪਿਆ।
ਹੂੰ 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 ਜੀ।
ਤਾਂ ਮਤਲਬ ਕਿ ਉਹਨਾਂ ਨੇ ਫਿਰ ਉਹਨਾਂ ਕਿਹਾ ਤੇਰੀ ਮਹਿਬੂਬਾ ਮਿਲੇ ਨਾ ਮਿਲੇ ਤੇ ਹੁਣ ਤੈਨੂੰ ਜੇਲ੍ਹ ਜ਼ਰੂਰ ਮਿਲੂਗੀ। ਤਾਂ ਗੱਲ ਇਹ ਹੈ ਕਿ ਬਈ ਇਹ ਚੀਜ਼ਾਂ ਜਿਹੜੀਆਂ ਨੇ ਨਾ, ਉਹ ਘਰ 'ਚ ਹੀ ਨਜਿੱਠ ਲਈਆਂ ਜਾਣ ਤੇ ਬਿਹਤਰ ਆ।
ਹਾਂ ਬਿਲਕੁਲ। ਹੂੰ।
ਜਦੋਂ ਪਲੇਟਫਾਰਮ 'ਤੇ ਆ ਗਈਆਂ ਨਾ, ਫਿਰ ਔਖਾ ਹੋ ਜਾਂਦਾ ਜੀ।
ਜੀ। ਆਹੋ, ਖਿਲਰ ਜਾਂਦੀਆਂ ਨੇ। ਜੀ ਜੀ। ਲਓ ਜੀ, ਬਾਠ ਸਾਹਿਬ ਕਹਿ ਰਹੇ ਨੇ ਕਿ ਪ੍ਰੋਗਰਾਮ ਪੰਜ ਵਜੇ ਤੱਕ ਚੱਲੇਗਾ। ਲਿਆਓ ਜੀ, ਤੁਸੀਂ ਚਾਹ ਚੂ ਬਣਾ ਲਿਓ, ਕੋਈ ਨਹੀਂ, ਬੈਠੇ ਹਾਂ ਅਸੀਂ। ਤੇ ਸੁਖਵਿੰਦਰ ਜੀ ਸ਼ਿਕਵਾ ਕਰ ਰਹੇ ਨੇ ਬਈ ਕਮੈਂਟ ਕਰਨਾ ਛੱਡਤਾ, ਕਹਿੰਦੇ ਪੜ੍ਹਦੇ ਨਹੀਂ। ਭਰਾਵੋ, ਗੱਲਾਂ ਵੇਖੋ ਤੁਸੀਂ, ਮੌਕਾ ਹੀ ਨਹੀਂ ਹੁੰਦਾ ਕਮੈਂਟ ਪੜ੍ਹਨ ਦਾ, ਇੰਨੀਆਂ ਸਾਰੀਆਂ ਗੱਲਾਂ ਹੁੰਦੀਆਂ ਨੇ।
ਹਾਂਜੀ, ਨਹੀਂ ਮੈਂ ਹੀ ਕਹਿੰਦਾ, ਮੈਂ ਕਹਿੰਦਾ ਯਾਰ ਮੈਨੂੰ ਨਾ ਮੇਰਾ ਗਲਾ ਤੇ ਬੈਠਾ ਪਿਆ ਤੋਂ ਕੀ ਜਾਣਾ ਵੀ ਮੈਨੂੰ ਬੋਲਣ ਦਿਓ ਹੁਣ ਤੁਸੀਂ, ਹੈ ਨਾ, ਠੀਕ ਹੈ ਨਾ, ਭਰਾ ਬਣ ਕੇ ਸੁਣ ਲਿਆ ਕਰੋ ਯਾਰ, ਛੋਟੀ ਸੀ ਜ਼ਿੰਦਗੀ ਆ।
ਆਹੋ।
ਉਹ ਜਿੱਦਾਂ ਅਸੀਂ ਸਾਡੀ ਵੀ ਸੁਣ ਲਓ, ਉਹ ਅੰਕ ਸਾਡੇ ਅੰਕਲ ਬੈਠੇ ਸੀਗੇ ਤੇ ਅਸੀਂ ਕਿਤੇ ਚੱਲੇ ਸੀਗੇ ਤੇ ਮੈਂ ਕਿਹਾ ਜੀ ਅੰਕਲ, ਲੋਕ ਕਹਿੰਦੇ ਚਾਰ ਦਿਨ ਕੀ ਜ਼ਿੰਦਗੀ, ਸਾਡੀ ਤਾਂ ਡੇਢ ਕੁ ਦਿਨ ਦੀ ਹੁੰਦੀ ਹੈ, ਅੱਧਾ ਕੁ ਸ਼ਨੀਵਾਰ ਅੱਧਾ ਕੁ ਐਤਵਾਰ, ਤੇ ਚੱਲੇ ਆਣਾ ਘੁੰਮਣ ਫਿਰਨ।
ਸਾਡੀ ਵੀ ਸੁਣ ਲਓ ਜੀ। ਸਹੀ ਗੱਲ। ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਯਾਰ ਡੇਢ ਕੁ ਦਿਨ ਜ਼ਿੰਦਗੀ ਆ, ਸੁਣ ਸੁਣ ਲਿਆ ਕਰੋ ਔਖੇ ਸੌਖੇ ਹੋ ਕੇ।
ਹੂੰ। ਜੀ ਚਲੋ, ਸ਼ੁਕਰੀਆ ਦੋਸਤੋ ਬਹੁਤ ਬਹੁਤ। ਇਹ ਨਾ ਤੁਹਾਡੇ ਕਰਕੇ ਹੈ ਨਾ ਸਾਡਾ ਵੀ ਜੀ ਜਿਹਾ ਲੱਗਿਆ ਰਹਿੰਦਾ। ਮੈਨੂੰ ਹੁੰਦਾ ਵੀ ਆ ਵੀ ਯਾਰ ਕਮੈਂਟ ਪੜ੍ਹਨਾ ਸੀ, ਪਰ ਪੜ੍ਹਿਆ ਵੀ ਨਹੀਂ ਜਾਂਦਾ, ਦੋਨੇ ਗੱਲਾਂ ਹੋ ਜਾਂਦੀਆਂ ਨੇ।
ਹਾਂ
ਤੇ ਕੱਲ੍ਹ ਵਾਲਾ
ਹਾਂ ਦੇਖੋ ਇੱਕ ਮਿੰਟ, ਮਨਜੀਤ ਪਰਮਾਰ ਜੀ ਜੋ ਕਹਿ ਰਹੇ, ਮੈਂ ਉਹ ਆਹੀ ਗੱਲ ਕਹਿ ਰਿਹਾ ਸੀ ਮੈਂ, ਦੇਖੋ ਠੀਕ ਹੈ ਨਾ, ਕੁਝ ਚੀਜ਼ਾਂ ਨੂੰ ਆਪਾਂ ਬੜਾ ਹੁੰਦਾ ਕਿ ਅਸੀਂ ਕਿਸੇ ਪਾੜੇ ਨੂੰ ਹੋਰ ਨਾ ਵਧਾਈਏ, ਮੇਰਾ ਹਮੇਸ਼ਾ ਹੀ ਯਤਨ ਰਹਿੰਦਾ ਹੈ।
ਜੀ। ਹੂੰ ਹੂੰ। ਹੂੰ। ਜੀ।
ਵਿਚਾਰਧਾਰਾ ਜਾਂ ਸੋਚ ਆਪੋ ਆਪਣੀ ਹੈ, ਉਹ ਇੱਕ ਨਹੀਂ ਹੋ ਸਕਦੀ ਸਮਾਜ 'ਚ।
ਹੂੰ। ਜੀ ਜੀ ਜੀ।
ਪਰੰਤੂ ਮਤਲਬ ਕਿ ਜਦੋਂ ਅਸੀਂ ਆਪਦੀ ਪੰਜਾਬੀਅਤ ਦਾ ਜਾਂ ਪੰਜਾਬ ਦਾ ਨੁਕਸਾਨ ਦੇਖਦੇ ਹਾਂ, ਜਾਂ ਬਈ ਜੋ ਸਾਡੀ ਏਕਤਾ ਹੈ ਉਸ ਦਾ ਨੁਕਸਾਨ ਦੇਖਦੇ ਹਾਂ, ਤੇ ਤਦ ਕਹੀਦਾ ਕਿ ਯਾਰ ਇਹਨਾਂ ਚੀਜ਼ਾਂ ਨੂੰ ਸੰਭਾਲੋ।
ਹੂੰ। ਜੀ ਬਿਲਕੁਲ ਬਿਲਕੁਲ। ਕੰਗ ਜੀ, ਕੋਈ ਗੱਲ ਨਹੀਂ, ਜ਼ਰੂਰ ਤੁਸੀਂ ਪ੍ਰੋਗਰਾਮ ਦੋ ਵਾਰੀ ਸੁਣ ਲਿਓ ਭਰਾ, ਇੰਨਾ ਟਾਈਮ ਤੇ ਹੁਣ ਤੁਹਾਨੂੰ ਵੀ ਪਤਾ ਹੀ ਨਹੀਂ ਬੋਲਿਆ ਜਾਂਦਾ।
ਹਾਂ ਜੀ, ਮੈਂ ਆਪਦੀ ਘਰ ਦੀ ਨੂੰ ਕਿਹਾ ਸੀ ਅਮਰਦੀਪ ਜੀ, ਉਹ ਮੈਂ ਆਪਦੀ ਘਰ ਦੀ ਨੂੰ ਕਿਹਾ ਸੀ ਮੈਨੂੰ ਮਲੱਠੀ ਲਿਆ ਦੇ ਹੁਣ, ਮਤਲਬ ਕਿ ਕੱਟ ਕੇ ਕਲਿੱਪ ਭਿਜਵਾਉਣਾ ਜੀ। ਮੈਂ ਆਪਦੇ ਤਕਨੀਕੀ ਟੀਮ ਦੇ ਮੈਂਬਰ ਨੂੰ ਕਹਿੰਦਾ ਕਿ ਮੇਰੀ ਘਰ ਵਾਲੀ ਨੂੰ ਭੇਜ, ਮੈਂ ਕਿਹਾ ਸੀ ਉਹ ਭੁੱਲ ਆਈ ਹੈ ਜੀ, ਮੈਂ ਤਾਂ ਕਿਹਾ ਸੀ ਮਲੱਠੀ ਮਲੁੱਠੀ ਲਿਆ ਦੇ ਮੈਨੂੰ।
ਘਰੇ ਪਹੁੰਚ ਨਹੀਂ ਕਰ। ਲਓ ਜੀ, ਦੇਖੋ ਦੋਸਤ ਕਿੰਨੀ ਆਪਣੀ ਫਿਕਰ ਵੀ ਕਰਦੇ ਨੇ, ਨਾਲ ਨਾਲ ਮਿੰਟੂ ਜੀ ਸਲਾਹਾਂ ਵੀ ਦਿੰਦੇ ਨੇ।
ਹਾਂਜੀ ਹਾਂਜੀ, ਨਹੀਂ ਮਲੱਠੀ ਬਹੁਤ ਅੱਛੀ ਹੁੰਦੀ ਹੈ ਜੀ, ਬਹੁਤ ਅੱਛੀ ਹੁੰਦੀ ਹੈ ਮਲੱਠੀ।
ਜੀ ਜੀ। ਹੂੰ ਹੂੰ।
ਚੂਸ ਲਈਏ ਨਾ ਗਲ ਖੁੱਲ੍ਹ ਜਾਂਦਾ, ਜਾਂ ਉਹ ਜਿਹੜਾ ਐਪਲ ਦਾ ਸਿਰਕਾ ਹੁੰਦਾ ਉਹ ਵੀ ਬਹੁਤ ਬਹੁਤ ਵਧੀਆ ਹੁੰਦਾ ਜੀ।
ਹੂੰ।
ਮੈਨੂੰ ਮੈਨੂੰ ਨੁਸਖੇ ਤਾਂ ਪਤੇ ਆ, ਪਰ ਟਾਈਮ ਹੀ ਨਹੀਂ ਮਿਲਦਾ, ਕੀ ਕਰਾਂ ਮੈਂ ਜੀ।
ਜੀ ਜੀ। ਜੀ ਲਓ ਜੀ, ਖੈਰ
ਇੰਡੀਅਨ ਲਾਈਨ ਕਹਿੰਦੇ ਸਾਡਾ ਕਮੈਂਟ ਪੜ੍ਹ ਦਿਓ। ਹਾਂਜੀ, ਕਮੈਂਟ ਤੁਹਾਡਾ ਪੜ੍ਹ ਦਿੱਤਾ।
ਕਮੈਂਟ ਪੜ੍ਹੇ।
ਹਾਂ, ਠੀਕ ਹੈ ਜੀ।
ਉਹ ਕਹਿੰਦਾ ਬੱਸ ਤੇ ਲੈ ਵੀ ਬੱਸ, ਇਹਨਾਂ ਦੇ ਕਮੈਂਟ ਪੜ੍ਹੇ ਗਏ।
ਹਾਂ ਜੀ।
ਮਿੰਟੂ ਜੀ, ਇੱਕ ਮੈਂ ਨਾ ਚਲੋ ਹੁਣ ਆਪਾਂ ਕਰਨ ਲੱਗੇ ਹਾਂ ਅੱਜ ਅੰਤ ਇਸ ਪ੍ਰੋਗਰਾਮ ਦਾ, ਤੇ ਇੱਕ ਨਾ ਕਮੈਂਟ ਕਿਸੇ ਮਿੱਤਰ ਦਾ ਜਾਂ ਇੱਕ ਕਹਿ ਲਓ ਕਿ ਉਹਨੇ ਭੇਜਿਆ ਸੀ ਤੁਹਾਡੇ ਲਈ। ਉਹ ਕਹਿੰਦੇ ਕਿ ਬਈ ਦਸਤਾਰ ਜਿਹੜੀ ਹੈ ਨਾ ਤੇ ਉਹ ਮੇਰੇ ਸਿਰ ਦਾ ਤਾਜ ਹੈ, ਜਿਵੇਂ ਸਾਰੇ ਪੰਜਾਬੀ ਸਮਝਦੇ ਨੇ ਨਾ।
ਅੱਛਾ ਜੀ। ਹਾਂਜੀ।
ਤੇ ਕਹਿੰਦਾ ਮੈਂ ਜਦੋਂ ਸਵੇਰੇ ਵੇਲੇ ਦਸਤਾਰ ਸਜਾਉਣਾ ਤੇ ਮੈਂ ਮਿੰਟੂ ਜੀ ਦਾ ਪ੍ਰੋਗਰਾਮ ਸੁਣਦਾ, ਕਹਿੰਦਾ ਮੈਂ ਇੰਨਾ ਮੋਹ ਉਹਨਾਂ ਨੂੰ ਕਰਦਾ, ਇੰਨਾ ਪਿਆਰ ਕਰਦਾ ਉਹਨਾਂ ਨੂੰ। ਤੇ ਇਹ ਮੈਸੇਜ ਮੈਂ ਤੁਹਾਡੇ ਤੱਕ ਪਹੁੰਚਦਾ ਕਰਨਾ ਸੀ
ਧੰਨ ਭਾਗ ਜੀ, ਧੰਨ ਧੰਨ ਭਾਗ ਜੀ, ਧੰਨ ਭਾਗ। ਨਹੀਂ ਨਹੀਂ, ਇਹ ਤਾਂ ਧੰਨ ਭਾਗ ਹੈ ਜੀ।
ਤੇ ਬੜਾ ਵਧੀਆ ਲੱਗਦਾ
ਤੇ ਇੱਕ ਵਾਰੀ ਇਸੇ ਤਰ੍ਹਾਂ ਇੱਕ ਨਾ ਕੁਰੂਕਸ਼ੇਤਰ ਤੋਂ ਵਕੀਲ ਸਾਹਿਬ ਆਏ ਸਨ ਇੱਥੇ, ਆਪਾਂ ਨੂੰ ਮਿਲ ਕੇ ਵੀ ਗਏ।
ਜੀ।
ਤੇ ਉਹਨਾਂ ਨੇ ਆਪਣੇ ਫਾਦਰ ਨਾਲ ਗੱਲ ਕਰਵਾਈ। ਉਹ ਅੱਗੋਂ ਬੜੇ ਮਤਲਬ ਕਿ ਜਿੱਦਾਂ ਹੁੰਦੇ ਨਹੀਂ ਸਿੱਧੇ ਸਾਦੇ, ਉਹ ਕਹਿੰਦੇ ਉਹ ਤੂੰ ਆ ਉਹ?
ਹੂੰ ਹੂੰ <laughs> ਜੀ।
ਮੈਂ ਕਿਹਾ ਹਾਂਜੀ ਸਰ, ਮੈਂ ਹੀ ਹਾਂ ਜੀ। ਉਹ ਕਹਿੰਦੇ ਯਾਰ ਇਹ ਜਦੋਂ ਸਵੇਰੇ ਤਿਆਰ ਹੁੰਦਾ ਅਦਾਲਤ ਨੂੰ ਜਾਣ ਵੇਲੇ,
ਹੂੰ
ਦਸਤਾਰ ਸਜਾਉਂਦਾ, ਮਤਲਬ ਕਿ ਆਪਦੀ ਜੋ ਵੀ ਹੁੰਦੀ ਹੈ, ਹਾਂ ਵੀ ਟਿੱਚ ਵਿੱਚ ਹੁੰਦਾ, ਤੇ ਉਦੋਂ ਸਾਡੇ ਨਾਲ ਗੱਲ ਨਹੀਂ ਕਰਦਾ, ਤੇ ਕਹਿੰਦਾ ਡੈਡੀ ਮੈਂ ਨਾ ਸੁਣੀ ਜਾਂਦਾ ਜੀ, ਮੈਂ ਪ੍ਰੋਗਰਾਮ ਸੁਣੀ ਜਾਂਦਾ।
ਜੀ, ਹੂੰ
ਤੂੰ ਆਇਆ, ਮੈਨੂੰ ਬਹੁਤ ਅੱਛਾ ਲੱਗਿਆ। ਮੈਂ ਕਿਹਾ ਹਾਂਜੀ ਅੰਕਲ ਜੀ ਮੈਂ ਹੀ ਹਾਂ। ਮੈਂ ਕਿਹਾ ਵੀ ਕਿਹੜਾ ਸਾਡਾ ਮੁੰਡਾ ਜਿਹੜਾ ਨਾ ਕੰਨਾਂ 'ਚ ਡੁੰਡੀਆਂ ਜਿਹੀਆਂ ਫਸਾ ਕੇ ਉਹ ਸੁਣਦਾ ਰਹਿੰਦਾ।
ਵਧੀਆ ਲੱਗਦਾ। ਹੂੰ ਪਿਆਰ ਹੈ ਜੀ, ਮੋਹ ਹੈ ਦੋਸਤਾਂ
ਸੋ ਅੱਛਾ ਲੱਗਦਾ ਜੀ। ਹਾਂਜੀ ਹਾਂ, ਆਪਾਂ ਕੋਈ ਪਰਫੈਕਟ ਤੇ ਹੈ ਨਹੀਂ ਗੇ, ਗਲਤੀਆਂ ਵੀ ਹੁੰਦੀਆਂ ਬਈ। ਬਹੁਤ ਅੱਛਾ ਲੱਗਦਾ ਜੀ, ਜਿਉਂਦੇ ਵਸਦੇ ਰਹੋ ਜੀ।
ਜੀ। ਚਲੋ ਜੀ, ਮੋਹ ਵਾਸਤੇ ਵੀ ਧੰਨਵਾਦ ਤੇ ਮਿੰਟੂ ਜੀ ਤੁਹਾਡੇ ਸਮੇਂ ਵਾਸਤੇ ਵੀ ਧੰਨਵਾਦ, ਸ਼ੁਕਰੀਆ। ਫਿਰ ਆਪਾਂ ਦੁਬਾਰਾ ਮਿਲਦੇ ਹਾਂ ਜੀ ਗੱਲਾਂ ਬਾਤਾਂ ਵਾਸਤੇ।
ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਸ਼ੁਕਰੀਆ ਦੋਸਤੋ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਤੁਹਾਡੇ ਕਰਕੇ ਰੌਣਕਾਂ ਲੱਗ ਜਾਂਦੀਆਂ ਨੇ, ਅਸੀਂ ਵੀ ਨਜ਼ਾਰੇ ਨਾਲ ਪ੍ਰੋਗਰਾਮ ਕਰ ਲੈਂਦੇ ਹਾਂ ਖੁਸ਼ੀ ਖੁਸ਼ੀ। ਸਾਨੂੰ ਇਹ ਖਬਰਾਂ ਜਿਹੜੀਆਂ ਨੇ ਰੌਚਕ ਸਾਡੇ ਵਾਸਤੇ ਵੀ ਬਣ ਜਾਂਦੀਆਂ ਨੇ, ਅਕਾਊ ਨਹੀਂ ਲੱਗਦੀਆਂ। ਖੈਰ ਫਿਰ ਮਿਲਦੇ ਹਾਂ, ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਅਜੇ ਹੋਰ ਆਉਣੀਆਂ ਨੇ, ਹੋਰ ਕਰਨੀਆਂ ਨੇ, ਪੈਂਡਿੰਗ ਪਈਆਂ ਨੇ, ਕਰਾਂਗੇ ਹੌਲੀ ਹੌਲੀ।